ਪੰਜਾਬ ਬੰਦ ਦੇ ਵਿੱਚ ਕੌਣ-ਕੌਣ ਜਾ ਸਕਦਾ ਹੈ ਆਪਣੇ ਕੰਮਕਾਜ ਦੇ ਉੱਤੇ, ਔਰ ਕੌਣ ਜਾ ਸਕਦਾ ਹੈ ਦੁੱਧ ਲੈ ਕੇ, ਔਰ ਕੌਣ ਜਾ ਸਕਦਾ ਹੈ ਬਰਾਤ ਲੈ ਕੇ। ਬਰਾਤਾਂ ਬਾਰੇ ਵੀ ਜਾਣਕਾਰੀ ਜਿਹੜੀ ਆ ਉਹ ਕਿਸੇ ਕੋਲ ਪੂਰੀ ਆ ਤਾਂ ਕਿਸੇ ਕੋਲ ਅਧੂਰੀ ਆ। ਹੁਣ ਇੱਕ ਜਾਣਕਾਰੀ ਹੋਰ ਚਾਹੀਦੀ ਆ ਕਿ ਜਦੋਂ ਬਰਾਤ ਵਾਲੀ ਗੱਡੀ ਜਾਂ ਲਾੜਾ ਆਉਂਦਾ ਬਰਾਤ ਲੈ ਕੇ ਚੱਲਿਆ ਆਪਣੇ ਪੈਲਸ ਦੇ ਵਿੱਚ, ਤਾਂ ਕਿੰਨੀ ਬਰਾਤ ਉਹਦੇ ਨਾਲ ਮੌਜੂਦ ਹੋਵੇਗੀ? ਜੇ ਬਰਾਤ ਦੀਆਂ ਗੱਡੀਆਂ ਪਿੱਛੇ ਰਹਿ ਗਈਆਂ ਤਾਂ ਫਿਰ ਉਹਨਾਂ ਨੂੰ ਕਿਵੇਂ ਅੱਗੋਂ ਰਸਤਾ ਮਿਲੇਗਾ? ਕੀ ਉਹ ਹਰ ਬੰਦਾ ਆਪਣੇ ਕਾਰਡ ਲੈ ਕੇ ਨਾਲ ਆਵੇਗਾ, ਕਿ ਆਪਣੇ ਜਿਹੜੇ ਵਿਆਹ ਦੇ ਕਾਰਡ ਹੈ ਜਿਨ੍ਹਾਂ ਦੇ ਘਰਾਂ ਵਿੱਚ ਆਏ ਹੋਏ ਆ, ਉਹ ਕਾਰਡ ਜਿਹੜੇ ਆ ਆਪਣੇ ਨਾਲ ਲੈ ਕੇ ਜਾਵੇਗਾ ਕਿ ਅਸੀਂ ਇਸ ਵਿਆਹ ਵਿੱਚ ਜਾ ਰਹੇ ਹਾਂ, ਜਾਂ ਹਰ ਉਹ ਗੱਡੀ ਜਾ ਸਕਦੀ ਆ ਜਿਹੜੀ ਲਾੜੇ ਦੀ ਗੱਡੀ ਦੇ ਨਾਲ ਨਾਲ ਹੈ? ਹੁਣ ਇਹਦੇ ਬਾਰੇ ਕੁਝ ਕਨਫਿਊਜ਼ਨਾਂ ਰਹਿਣਗੀਆਂ, ਔਰ ਕਿਸਾਨ ਭਰਾਵਾਂ ਨੂੰ ਇੱਕ ਬੇਨਤੀ ਹੈ ਕਿ ਇਹਦੇ ਬਾਰੇ ਵੀ ਥੋੜਾ ਜਿਹਾ ਚਾਨਣਾ ਜਿਹੜਾ ਸਮਾਂ ਰਹਿਣ ਤੋਂ ਪਹਿਲਾਂ ਪਹਿਲਾਂ ਪਾਇਆ ਜਾਵੇ, ਕਿਉਂਕਿ ਜਦੋਂ ਬਰਾਤ ਜਾਂਦੀ ਆ ਤਾਂ ਬਹੁਤ ਸਾਰੀਆਂ ਗੱਡੀਆਂ ਜਾਂ ਬਹੁਤ ਸਾਰੀ ਰਿਸ਼ਤੇਦਾਰੀ।